ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਖੇਤਰ ਦੇ ਵਿੱਚ ਮੁੜ ਤੋਂ ਵਾਪਸੀ ਹੋਣ ਦੇ ਸੰਕੇਤ ਮਿਲੇ ਨੇ। ਹਾਲਾਂਕਿ ਮਾਨ ਸਰਕਾਰ ਤੇ ਹੋਰ ਵੀ ਵਿਰੋਧੀ ਧਿਰਾਂ ਦੇ ਵਿੱਚ ਇਸ ਵੱਡੀ ਜਿੱਤ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ। ਕਿਤੇ ਨਾ ਕਿਤੇ ਇਹ ਜਾਪ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਬੋਲਿਆ ਸੀ ਕਿ ਮੁੜ ਤੋਂ ਉਹਨਾਂ ਦੀ ਪਾਰਟੀ ਝੰਡਾ ਗੱਡੇਗੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਤੋਂ ਸਰਕਾਰ ਬਣੇਗੀ, ਤਾਂ ਉਹ ਕੁਝ ਹੁੰਦਾ ਦਿਖਾਈ ਦੇ ਰਿਹਾ ਹੈ। ਇਸੇ ਕਰਕੇ ਲੀਡਰਾਂ ਦੇ ਮਨਾਂ ਦੇ ਅੰਦਰ ਹਲਚਲ ਪੈਦਾ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਿਛਲੇ ਨੌਂ ਸਾਲਾਂ ਦੇ ਵਿੱਚ ਮਿਲੇ ਸੋਕੇ ਨੂੰ ਮਿਟਾ ਕੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਹਰਿਆਲੀ ਦਿਖਾਈ ਹੈ। ਹਾਲਾਂਕਿ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਆਈ ਹੈ, ਪਰ ਇਸ ਸਭ ਦੇ ਬਾਵਜੂਦ ਇਸ ਨੂੰ ਵਾਪਸੀ ਦੇ ਸੰਕੇਤ ਮੰਨਿਆ ਜਾ ਰਿਹਾ ਹੈ, ਜਿਸ ਦੇ ਪਿੱਛੇ ਕਈ ਕਾਰਨ ਵੀ ਦੱਸੇ ਜਾ ਰਹੇ ਨੇ। ਇਸ ਵੱਡੀ ਜਿੱਤ ਤੋਂ ਬਾਅਦ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀਡੀਓ ਜ਼ਰੀਏ ਸਾਰੇ ਵਰਕਰਾਂ ਦਾ ਧੰਨਵਾਦ ਕੀਤਾ ਗਿਆ ਹੈ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇਥੋਂ ਤੱਕ ਕਹਿ ਦਿੱਤਾ ਗਿਆ ਕਿ ਇਹ ਜਿੱਤ ਸਰਕਾਰ ਦੇ ਮੂੰਹ ਤੇ ਤਮਾਚਾ ਹੈ, ਕਿਉਂਕਿ ਉਹਨਾਂ ਦੇ ਵਰਕਰਾਂ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਦੇ ਕਾਗਜ਼ ਤੱਕ ਪਾੜ ਦਿੱਤੇ ਗਏ, ਧੱਕੇਸ਼ਾਹੀ ਕੀਤੀ ਗਈ, ਪਰ ਫਿਰ ਵੀ ਅਕਾਲੀ ਦਲ ਦੇ ਵੱਲੋਂ ਇੰਨੀਆਂ ਸੀਟਾਂ ਜਿੱਤੀਆਂ ਗਈਆਂ ਤੇ ਇਸ ਤੋਂ ਸਾਫ਼ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਮੁੜ ਤੋਂ ਉੱਭਰ ਰਿਹਾ ਹੈ। ਸੁਖਬੀਰ ਸਿੰਘ ਬਾਦਲ ਦੀ ਗੱਲ ਸੱਚ ਹੁੰਦੀ ਦਿਖਾਈ ਦੇ ਰਹੀ ਹੈ। ਇਸੇ ਕਰਕੇ ਹਰਸਿਮਰਤ ਕੌਰ ਬਾਦਲ ਨੇ ਤਿੱਖੇ ਤੰਜ ਵੀ ਸਰਕਾਰ ਤੇ ਕੱਸੇ ਨੇ। ਕੀ ਕੁਝ ਕਹਿਣਾ ਸੀ ਬੀਬਾ ਹਰਸਿਮਰਤ ਕੌਰ ਬਾਦਲ ਦਾ, ਤੁਸੀਂ ਵੀ ਸੁਣੋ।
ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਆਪਣੇ ਸਾਰੇ ਵੋਟਰਾਂ ਦਾ, ਵਰਕਰਾਂ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਸਾਰਿਆਂ ਉਮੀਦਵਾਰਾਂ ਨੂੰ ਮੈਂ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਪਾਰਟੀ ਦਾ ਇੰਨਾ ਵੱਡਾ ਮਾਣ ਵਧਾਇਆ ਕਿ ਸਾਰੇ ਪੰਜਾਬ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਸਭ ਤੋਂ ਸ਼ਾਨਦਾਰ ਕਾਮਯਾਬੀ ਤੇ ਜਿੱਤ ਮਿਲੀ ਹੈ, ਉਹ ਬਠਿੰਡੇ ਤੋਂ ਮਿਲੀ ਹੈ, ਖਾਸ ਤੌਰ ਤੇ ਬਠਿੰਡੇ ਜ਼ਿਲ੍ਹੇ ਤੋਂ। ਲੰਮੀ ਦੇ ਉਮੀਦਵਾਰਾਂ ਦਾ, ਵਰਕਰਾਂ ਦਾ, ਵੋਟਰਾਂ ਦਾ, ਆਪਣੇ ਪੁੱਚੋ ਹਲਕੇ ਦਾ, ਆਪਣੇ ਬਠਿੰਡਾ ਦਿਹਾਤੀ ਦਾ, ਸਮੂਹ ਬਠਿੰਡਾ ਪਾਰਲੀਮੈਂਟਰੀ ਹਲਕੇ ਦਾ, ਭਾਵੇਂ ਮੌੜ ਹੋਏ, ਭਾਵੇਂ ਤਲਵੰਡੀ ਸਾਬੋ ਹੋਏ ਜਾਂ ਫਿਰ ਮਾਨਸਾ, ਸਰਦੂਲਗੜ੍ਹ, ਬੁਢਲਾਡਾ, ਸਾਰਿਆਂ ਦਾ ਹੱਥ ਬੰਨ੍ਹ ਕੇ ਜਿੱਥੇ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ। ਬਹੁਤ ਵੱਡੀ ਵਧਾਈਆਂ ਉਹਨਾਂ ਸਾਰੇ ਉਮੀਦਵਾਰਾਂ ਨੂੰ ਜਿਨ੍ਹਾਂ ਨੇ, ਕਈਆਂ ਨੇ ਤਾਂ ਪੰਜ ਪੰਜ ਹਜ਼ਾਰ ਦੀ ਲੀਡ ਦੇ ਨਾਲ ਕਾਮਯਾਬੀ ਕੀਤੀ ਹੈ। ਇਹ ਇਸ ਸਰਕਾਰ ਦੇ ਮੂੰਹ 'ਚ ਇੱਕ ਤਮਾਚਾ ਹੈਗਾ ਜਿਨ੍ਹਾਂ ਨੇ ਹਰ ਤਰ੍ਹਾਂ ਦਾ ਹੀਲਾ ਅਪਣਾਇਆ, ਜ਼ੋਰ ਜ਼ਬਰ, ਧੱਕਾ, ਕਾਗਜ਼ ਰੱਦ ਕਰਨੇ, ਗਿਣਤੀ ਵਿੱਚ ਊਚ ਨੀਚ ਕਰਨੀ, ਜਿੱਤੇ ਹੋਏ ਨੂੰ ਜੇਤੂ ਕਰਾਰ ਨਹੀਂ ਦੇਣਾ, ਹਰ ਹੀਲਾ ਅਪਣਾਇਆ, ਲੇਕਿਨ ਫੇਰ ਵੀ ਬਠਿੰਡਾ ਪਾਰਲੀਮੈਂਟਰੀ ਹਲਕੇ ਨੇ ਇੰਨਾ ਸ਼ਾਨਦਾਰ ਜਿਹੜਾ ਆਪਣਾ ਰਿਜ਼ਲਟ ਦਿੱਤਾ ਹੈ, ਉਹਦੇ ਵਾਸਤੇ ਮੈਂ ਦਿਲੋਂ ਰਿਣੀ ਆਪਣੇ ਸਾਰੇ ਵਰਕਰਾਂ ਤੇ ਸਾਰੇ ਵੋਟਰਾਂ ਦੀ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।